ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਜਿਹੜੀ ਤੁਸੀਂ ਸੇਵਾ ਸ਼ੁਰੂ ਕੀਤੀ ਹੈ, ਬੜੀ ਵਡਮੁੱਲੀ ਸੇਵਾ ਹੈ ਕਿ ਕੋਈ ਕੋਈ ਸੇਵਾ ਕਰਦਾ ਹੈ।
ਸਾਡਾ ਫਰਜ਼ ਬਣਦਾ ਸਮਾਜ ਨੂੰ ਕੁਝ ਅਦਾ ਕਰਨ ਦਾ। ਜੀ। ਤੇ ਜੇਸੀਏ ਰਸੋਈ ਵੀ ਇਹੋ ਜਿਹਾ ਹੀ ਉਪਰਾਲਾ ਹੈ, ਜੀ, ਜੋ ਇਸ ਸਮਾਜ ਤੋਂ ਦਿੱਤਾ ਸੀ, ਸਮਾਜ ਨੂੰ ਹੀ ਵਾਪਸ ਕਰਦੇ ਹੋਏ ਅਸੀਂ ਕੁਝ ਨਵਾਂ, ਕੁਝ ਵੱਖਰਾ ਨਹੀਂ ਕਰ ਰਹੇ। ਜੀ। ਬਟ ਸਾਡਾ ਸਮਾਜ 'ਚ ਸੇਵਾ ਕਰਨ ਦਾ ਤਰੀਕਾ।
ਪਰਮਾਤਮਾ ਦੀ ਕਿਰਪਾ ਤੇ ਹੈ ਹੀ ਹੈ, ਪਰਿਵਾਰ ਦੀ ਕਿੰਨੀ ਕੁ ਸਪੋਰਟ ਉਹ ਦੱਸੋ, ਕਿਉਂਕਿ ਪਰਿਵਾਰ ਤੋਂ ਪਹਿਲਾਂ ਜਿਹੜਾ ਹੈ ਪਰਮਾਤਮਾ ਦਾ, ਪਰਮਾਤਮਾ ਤੋਂ ਬਾਅਦ ਜਿਹੜਾ ਹੈ ਪਰਿਵਾਰ ਆਉਂਦਾ, ਉਹਨਾਂ ਦੀ ਕਿੰਨੀ ਕੁ ਸਪੋਰਟ ਆ ਸਾਰੇ ਮੈਂਬਰਾਂ ਦੀ?
ਪਰਿਵਾਰ ਉਹੀ ਹੈ, ਸੋਚ ਉਹੀ ਹੈ। ਤੇ ਜਿਵੇਂ ਅਸੀਂ ਪਿੱਛੇ ਸੇਵਾ ਕਰਦੇ ਰਹੇ ਹਾਂ, ਅਸੀਂ ਅੱਗੋਂ ਵੀ ਸੇਵਾ ਕਰਦੇ ਰਹਾਂਗੇ। ਇਹ ਸਾਡੇ ਪਰਿਵਾਰ ਦਾ, ਸਮਾਜ ਦੇ ਕੁਝ ਦਾਨੀ ਸੱਜਣਾਂ ਦਾ ਸਹਿਯੋਗ ਹੈ, ਜਿਹਦੇ ਕਰਕੇ ਸਾਡਾ ਇਹ ਪ੍ਰੋਜੈਕਟ ਚੱਲ ਰਿਹਾ, ਜਿਹਦੇ ਕਰਕੇ ਸਾਡੀ ਰਸੋਈ ਚੱਲ ਰਹੀ ਹੈ ਤੇ ਅਸੀਂ ਸੇਵਾ
ਚੇਤਨ ਜੀ, ਇਸ ਤੋਂ ਪਹਿਲਾਂ ਵੀ ਕੋਈ ਸਮਾਜ ਸੇਵੀ ਦੇ ਕੰਮ ਕੀਤੇ ਗਏ ਤੁਹਾਡੇ ਵੱਲੋਂ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
2018 ਦੇ ਵਿੱਚ ਜੇਸੀਆਈ ਬਟਾਲਾ ਗੰਨੀ ਦਾ ਚੈਪਟਰ ਜੇਸੀਆਈ ਇੰਡੀਆ ਵੱਲੋਂ, ਜਿਹੜੀ ਕਿ ਮਾਨਤਾ ਪ੍ਰਾਪਤ ਸੁਸਾਇਟੀ ਆ, ਉਹਦਾ ਅਸੀਂ ਇੱਕ ਚੈਪਟਰ ਇੱਥੇ ਬਟਾਲੇ ਸ਼ੁਰੂ ਕੀਤਾ। ਜੀ। 2018 ਤੋਂ ਲੈ ਕੇ ਅੱਜ 2024 ਹੈ, ਮੈਂ 2024 ਦਾ ਪ੍ਰੈਜ਼ੀਡੈਂਟ ਹਾਂ। ਜੀ। ਤੇ ਅਸੀਂ ਹਰ ਸਾਲ, ਹਰ ਮਹੀਨੇ, ਹਰ ਵੇਲੇ ਕੋਈ ਨਾ ਕੋਈ ਕਮਿਊਨਿਟੀ ਡਿਵੈਲਪਮੈਂਟ ਦੇ ਪ੍ਰੋਜੈਕਟ ਕਰਦੇ ਰਹਿੰਦੇ ਹਾਂ ਜੀ। ਤੇ ਮੈਂ ਉਹਨਾਂ ਚੋਂ ਕੁਝ ਪ੍ਰੋਜੈਕਟ ਮੈਂ ਦੱਸਦਾ ਤੁਹਾਨੂੰ।
ਜੀ, ਜੀ।
ਜਿਵੇਂ ਅਸੀਂ ਥੋੜੇ ਦਿਨ ਪਹਿਲਾਂ ਹੀ ਕੁਸ਼ਟ ਆਸ਼ਰਮ ਦੇ ਵਿੱਚ ਮੈਡੀਕਲ ਸੇਵਾਵਾਂ ਦਿੱਤੀਆਂ, ਮੈਡੀਕਲ ਦਵਾਈਆਂ ਉੱਥੇ ਪ੍ਰੋਵਾਈਡ ਕੀਤੀਆਂ, ਮਰਹਮ ਪੱਟੀ ਦੀ ਜ਼ਰੂਰਤ ਸੀ।
ਜੀ, ਜੀ।
ਥੋੜੇ ਦਿਨ ਪਹਿਲਾਂ ਅਸੀਂ ਇੱਕ ਸ਼ਹਿਰ ਦੇ ਰਿਨਾਊਂਡ ਸਕੂਲ ਦੇ ਵਿੱਚ ਡੈਂਟਲ ਚੈੱਕਅਪ ਕੈਂਪ ਲਗਾਇਆ ਸੀ ਜੀ।
ਇਹ ਬੜਾ ਅੱਛਾ ਸਮਾਜ ਸੇਵਾ ਦਾ ਉਪਰਾਲਾ ਹੈ। ਜੀ। ਤੇ ਅੰਨਦਾਨ ਮਹਾਦਾਨ ਮੰਨਿਆ ਗਿਆ ਸਾਡੇ ਗ੍ਰੰਥਾਂ ਦੇ ਵਿੱਚ, ਹਿੰਦੂ ਸਮਾਜ ਦੇ ਵਿੱਚ। ਤੇ ਜਿਹੜੇ ਵੀ ਕੋਈ ਨੀਡੀ ਪਰਸਨ ਹੈ, ਚਾਹੇ ਉਹ ਗਰੀਬ ਹੈ ਤੇ ਚਾਹੇ ਅਮੀਰ ਹੈ, ਇਹਦੇ 'ਚ ਸਾਡਾ ਕੋਈ ਜਾਤ ਦਾ ਨਹੀਂ, ਕੋਈ ਪਾਤ ਦਾ ਨਹੀਂ, ਕੋਈ ਛੋਟਾ ਫਾਈਨੈਂਸ਼ੀਅਲੀ ਕਮਜ਼ੋਰ ਹੈ ਜਾਂ ਜਿਹਦੇ ਕੋਲ ਪੈਸੇ ਹੈਗੇ ਆ, ਉਹ ਵੀ ਆ ਕੇ ਇੱਥੇ ਖਾ ਸਕਦਾ ਹੈ।
ਜੀ, ਜੀ।
ਇਹ ਜ਼ਰੂਰੀ ਨਹੀਂ ਹੈਗਾ ਕਿ ਉਹ ਨਹੀਂ ਖਾ ਸਕਦਾ। ਹਰ ਕਿਸੇ ਲਈ ਇਹ ਰਸੋਈ ਓਪਨ ਹੈ।
ਹਾਂ।
ਕਿੱਦਾਂ ਦੇਖਦੇ ਹੋ ਕਿ 10 ਰੁਪਏ ਦੇ ਵਿੱਚ ਪੇਟ ਭਰ ਖਾਣਾ?
ਬਹੁਤ ਵਧੀਆ ਪੇਟ ਭਰ ਕੇ ਖਾਣਾ ਮਿਲਦਾ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰੋਗਰਾਮ ਆ। ਮਾਲਕ ਬਹੁਤ ਬਹੁਤ ਦੇ, ਬਹੁਤ ਵਧੀਆ ਇੰਤਜ਼ਾਮ ਆ। ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ।
ਸੋ ਪੱਖੇ ਦੇ ਥੱਲੇ ਟੇਬਲ ਤੇ ਬੈਠ ਕੇ ਖਾਂਦੇ?
ਟੇਬਲ ਤੇ ਬੈਠ ਕੇ ਖਾਂਦੇ ਆ, ਪਾਣੀ, ਸਭ ਚੀਜ਼ ਦਾ, ਹਰ ਚੀਜ਼ ਦੀ ਸਹੂਲਤ ਆ।
ਸਾਫ਼ ਸਫਾਈ ਦਾ ਵੀ ਬੜਾ ਧਿਆਨ ਹੈ।
ਬਹੁਤ ਸੁੰਦਰ ਖਾਣਾ ਮਿਲਦਾ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰੋਗਰਾਮ ਆ।
ਇਹ ਜਿਹੜੇ ਰਸੋਈ ਚਲਾ ਰਹੇ, ਉਹਨਾਂ ਨੂੰ ਕੀ ਕਹਿਣਾ?
ਉਹਨਾਂ ਦੇ ਬਹੁਤ ਵਧੀਆ ਪ੍ਰੋਗਰਾਮ ਆ, ਅਰਮਾਨ ਨਾਲ ਖਾਣਾ ਮਿਲਦਾ।
ਅਮੇਜ਼ਿੰਗ ਟੀਵੀ USA ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਜਿੰਨੀ ਮਹਿੰਗਾਈ ਹੈ, ਮਹਿੰਗਾਈ ਦੇ ਸਮੇਂ ਦੇ ਵਿੱਚ ਕੁਝ ਸੇਵਾਦਾਰ ਸਮਾਜ ਸੇਵੀ ਨੇ ਜਿਹੜਾ ਆਮ ਪਬਲਿਕ ਨੂੰ ਪਿਆਰ ਕਰਦੇ ਨੇ ਤੇ ਨਾਲ ਦੀ ਨਾਲ ਉਹਨਾਂ ਵਾਸਤੇ ਜਿਹੜਾ ਹੈ ਭੋਜਨ ਤਿਆਰ ਕਰਦੇ ਨੇ। ਸੋ ਇੱਕ, ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ, ਚਾਰ ਤੋਂ ਸਿੱਧਾ 31 ਮੈਂਬਰੀ ਕਮੇਟੀ ਬਣੀ ਹੈ ਤੇ ਉਹਨਾਂ ਵਿੱਚ ਸਲੂਕ ਵੀ ਹੈ, ਪਿਆਰ ਵੀ ਹੈ, ਤਾਂ ਬੜਾ ਜਿਹੜਾ ਹੈ ਉਹ ਆਦਰ ਮਾਨ ਸਤਿਕਾਰ ਵੀ ਕਰਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਬਟਾਲੇ ਸ਼ਹਿਰ ਦੀਆਂ ਕਿ ਜੇਸੀਆਈ ਰਸੋਈ 10 ਰੁਪਏ ਦੇ ਵਿੱਚ ਪੇਟ ਭਰ ਖਾਣਾ ਜਿਹੜਾ ਖਵਾਉਂਦੇ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਟਾਈਮ ਟੇਬਲ ਵੀ ਪੁੱਛਾਂਗੇ ਕੀ ਏ ਤੇ ਗੱਲਬਾਤ ਵੀ ਕਰਾਂਗੇ ਕਿ ਕਿਉਂ ਮਨ ਦੇ ਵਿੱਚ ਇਹ ਜਿਹੜਾ ਇਹ ਵਿਚਾਰ ਆਇਆ ਏ, ਕਿਉਂਕਿ ਬੜੀ ਵੱਡੀ ਸੇਵਾ ਹੁੰਦੀ ਹੈ ਕਿਸੇ ਨੂੰ ਭੋਜਨ ਛਕਾਉਣਾ। ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜੇ ਭੋਜਨ ਕਿਸੇ ਨੂੰ ਛਕਾ ਦਈਏ ਤਾਂ ਉਹਦੇ ਅੰਦਰੋਂ ਜਿਹੜੀ ਹੈ ਆਵਾਜ਼ ਨਿਕਲਦੀ ਹੈ ਕਿ ਭਲਾ ਹੋਵੇ। ਸੋ ਲੋਕਾਂ ਦਾ ਭਲਾ ਕਰਦੇ ਨੇ ਤੇ ਆਸ਼ੀਰਵਾਦ ਵੀ ਲੈਂਦੇ ਨੇ ਤੇ ਅਸੀਸਾਂ ਵੀ ਲੈਂਦੇ ਨੇ। ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਪਹਿਲਾਂ ਕਿ ਟੀਮ ਹੈ, ਟੀਮ ਵਰਕ ਹੈ ਤੇ ਟੀਮ ਦੇ ਨਾਲ ਚੱਲਦੇ ਨੇ ਤੇ ਨਾਲ ਦੀ ਨਾਲ ਲੋਕਾਂ ਦੀ ਸੇਵਾ ਵੀ ਕਰਦੇ ਨੇ। ਇਹੋ ਜਿਹੀ ਮਹਿੰਗਾਈ ਦੇ ਵਿੱਚ 10 ਰੁਪਏ ਦੀ ਥਾਲੀ ਦਿੰਦੇ ਨੇ ਤਾਂ ਪੇਟ ਭਰ ਕੇ ਖਾਣਾ ਖਵਾਉਂਦੇ ਨੇ। ਤੇ ਤਸਵੀਰਾਂ ਤੇ ਤੁਹਾਨੂੰ ਦਿਖਾਇਆ ਵੀ ਹੈ ਕਿ ਬੜੇ ਆਰਾਮ ਦੇ ਨਾਲ ਪੱਖੇ ਥੱਲੇ ਬੈਠ ਕੇ, ਚੇਅਰਸ ਤੇ ਬੈਠ ਕੇ ਆਰਾਮ ਦੇ ਨਾਲ ਭੋਜਨ ਛਕਾਉਂਦੇ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਹੁੰਦਾ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਚੇਤਨ ਬੰਸਲ, ਪ੍ਰੈਜ਼ੀਡੈਂਟ ਜੇਸੀਆਈ ਬਟਾਲਾ ਹੈ।
ਜੀ ਚੇਤਨ ਜੀ, ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ ਜਿਹੜੀ ਤੁਸੀਂ ਸੇਵਾ ਸ਼ੁਰੂ ਕੀਤੀ ਹੈ, ਬੜੀ ਵਡਮੁੱਲੀ ਸੇਵਾ ਹੈ ਕਿ ਕੋਈ ਕੋਈ ਸੇਵਾ ਕਰਦਾ। ਕੀ ਕਹਿਣਾ ਚਾਹੁੰਦੇ?
Thank you so much ਜੀ। ਇਹ ਅਸੀਂ ਸਮਾਜ ਚੋਂ ਬਹੁਤ ਕੁਝ ਲੈਂਦੇ ਹਾਂ। ਜੀ। ਸਾਡਾ ਫਰਜ਼ ਬਣਦਾ ਸਮਾਜ ਨੂੰ ਕੁਝ ਅਦਾ ਕਰਨ ਦਾ। ਜੀ। ਤੇ ਜੇਸੀਆਈ ਰਸੋਈ ਵੀ ਇਹੋ ਜਿਹਾ ਹੀ ਉਪਰਾਲਾ ਹੈ, ਜੀ, ਜੋ ਇਸ ਸਮਾਜ 'ਚ ਲਿੱਤਾ ਸੀ, ਸਮਾਜ ਨੂੰ ਹੀ ਵਾਪਸ ਕਰਦੇ ਹੋਏ ਅਸੀਂ ਕੁਝ ਨਵਾਂ, ਕੁਝ ਵੱਖਰਾ ਨਹੀਂ ਕਰ ਰਹੇ। ਜੀ। ਬਟ ਸਾਡਾ ਸਮਾਜ ਦੀ ਸੇਵਾ ਕਰਨ ਦਾ ਤਰੀਕਾ ਹੈ।
ਸੋ ਦੇਖਿਆ ਮੈਂ ਟੇਬਲ ਲੱਗੇ ਹੋਏ ਆ, ਆਰਾਮ ਦੇ ਨਾਲ ਜਿੱਦਾਂ ਪੈਲਸ ਦੇ ਵਿੱਚ ਆਪਾਂ ਜਾਂਦੇ ਆ, ਉੱਦਾਂ ਭੋਜਨ ਛਕਦੇ ਆ, ਉੱਦਾਂ ਹੀ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ। ਪਰਮਾਤਮਾ ਕਰੇ ਤੁਹਾਡੀਆਂ ਲੰਬੀਆਂ ਉਮਰਾਂ ਹੋਣ, ਤੁਹਾਡੇ ਤੇ ਏਦਾਂ ਹੀ ਕਿਰਪਾ ਬਣੀ ਰਹੇ, ਕਿਉਂਕਿ ਆਪਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਬਹੁਤ ਵਧੀਆ ਲੱਗਿਆ। ਕੀ ਕਹਿਣਾ ਚਾਹੁੰਦੇ?
ਜੇਸੀਏ ਰਸੋਈ ਅਸੀਂ ਸ਼ੁਰੂ ਕੀਤੀ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ। ਅਸੀਂ ਇਹਨੂੰ ਰੀਲੋਕੇਟ ਕੀਤਾ ਹੈ ਬਟਾਲਾ ਦੇ ਵਿੱਚ ਟਰੱਕ ਯੂਨੀਅਨ ਦੇ ਵਿੱਚ ਸਹਾਰਾ ਕਲੱਬ ਦੇ ਆਸ਼ਰਮ ਦੇ ਵਿੱਚ।
ਜੀ। ਜੀ।
ਸਹਾਰਾ ਕਲੱਬ ਨੇ ਸਾਨੂੰ ਸਪੋਰਟ ਕੀਤੀ ਹੈ ਆਪਣੀ ਜਗ੍ਹਾ ਦੇਣ ਦੇ ਵਿੱਚ। ਜਿਵੇਂ ਤੁਸੀਂ ਸਟਾਰਟਿੰਗ ਕੀਤੀ ਸੀ ਕਿ ਸਾਡੇ ਜਿਹੜੇ 31 ਪਲੱਸ ਮੈਂਬਰਸ ਨੇ, ਜਿਨ੍ਹਾਂ ਪਰਿਵਾਰਾਂ ਨੇ ਮਤਲਬ ਮਿਲ ਕੇ ਇਸ ਰਸੋਈ ਨੂੰ ਫਾਈਨੈਂਸ਼ੀਅਲੀ ਏਡ ਤੇ ਇਸ ਜਿਹੜਾ ਕਨਸੈਪਟ, ਇੱਕ ਆਈਡੀਆ ਵਾ, ਇਹਨੂੰ ਸਰੂਪ ਦੇਣ ਦਾ।
ਜੀ।
ਤੇ 10 ਰੁਪਏ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਤੁਹਾਡੀ ਬਿਲਕੁਲ ਠੀਕ ਗੱਲ ਆ, ਕੁਝ ਵੀ ਨਹੀਂ ਆਉਂਦਾ, ਬਟ ਸਾਡਾ ਮੋਟਿਵ ਸਿਰਫ ਇਹੀ ਹੈ ਕਿ ਕਿਸੇ ਗਰੀਬ ਦੇ, ਕਿਸੇ ਜ਼ਰੂਰਤਮੰਦ ਦੇ ਢਿੱਡ ਵਿੱਚ ਖਾਣਾ ਪਵੇ ਤੇ ਜੇ ਸਾਡੇ ਹੱਥੋਂ ਇਹੋ ਜਿਹਾ ਪਰਉਪਕਾਰ ਹੋ ਰਿਹਾ ਤਾਂ ਪਰਮਾਤਮਾ ਕਰ ਰਿਹਾ ਜੀ, ਅਸੀਂ ਕੁਛ ਨਹੀਂ।
ਸੋ ਚੇਤਨ ਜੀ, ਪਰਮਾਤਮਾ ਦੀ ਕਿਰਪਾ ਤੇ ਹੈ ਹੀ ਹੈ, ਪਰਿਵਾਰ ਦੀ ਕਿੰਨੀ ਕੁ ਸਪੋਰਟ ਉਹ ਦੱਸੋ, ਕਿਉਂਕਿ ਪਰਿਵਾਰ ਤੋਂ ਪਹਿਲਾਂ ਜਿਹੜਾ ਹੈ ਪਰਮਾਤਮਾ ਆਂਦਾ, ਪਰਮਾਤਮਾ ਤੋਂ ਬਾਅਦ ਜਿਹੜਾ ਹੈ ਪਰਿਵਾਰ ਆਂਦਾ, ਉਹਨਾਂ ਦੀ ਕਿੰਨੀ ਕੁ ਸਪੋਰਟ ਆ ਸਾਰੇ ਮੈਂਬਰਾਂ ਦੀ?
ਮੈਂ ਇਹਦੇ ਵਿੱਚ ਕਹਾਂਗਾ ਕਿ ਚਿਹਰਾ ਬਦਲ ਸਕਦਾ ਵਾ, ਪਰਿਵਾਰ ਉਹੀ ਹੈ, ਸੋਚ ਉਹੀ ਹੈ। ਤੇ ਜਿਵੇਂ ਅਸੀਂ ਪਿੱਛੇ ਸੇਵਾ ਕਰਦੇ ਰਹੇ ਹਾਂ, ਅਸੀਂ ਅੱਗੋਂ ਵੀ ਸੇਵਾ ਕਰਦੇ ਰਹਾਂਗੇ। ਇਹ ਸਾਡੇ ਪਰਿਵਾਰ ਦਾ ਤੇ ਸਮਾਜ ਦੇ ਕੁਝ ਦਾਨੀ ਸੱਜਣਾਂ ਦਾ ਸਹਿਯੋਗ ਹੈ, ਜਿਹਦੇ ਕਰਕੇ ਸਾਡਾ ਇਹ ਪ੍ਰੋਜੈਕਟ ਚੱਲ ਰਿਹਾ, ਜਿਹਦੇ ਕਰਕੇ ਸਾਡੀ ਰਸੋਈ ਚੱਲ ਰਹੀ ਹੈ ਤੇ ਅਸੀਂ ਸੇਵਾ ਕਰ ਰਹੇ ਹਾਂ।
ਚੇਤਨ ਜੀ, ਇਸ ਤੋਂ ਪਹਿਲਾਂ ਵੀ ਕੋਈ ਸਮਾਜ ਸੇਵੀ ਦੇ ਕੰਮ ਕੀਤੇ ਗਏ ਤੁਹਾਡੇ ਵੱਲੋਂ, ਵੀ ਸਾਡੇ ਦਰਸ਼ਕਾਂ ਨੂੰ ਦੱਸੋ।
2018 ਦੇ ਵਿੱਚ ਜੇਸੀਆਈ ਬਟਾਲਾ ਗਨੀ ਦਾ ਚੈਪਟਰ ਜੇਸੀਆਈ ਇੰਡੀਆ ਵੱਲੋਂ, ਜਿਹੜੀ ਕਿ ਮਾਨਤਾ ਪ੍ਰਾਪਤ ਸੁਸਾਇਟੀ ਆ, ਉਹਦਾ ਅਸੀਂ ਇੱਕ ਚੈਪਟਰ ਇੱਥੇ ਬਟਾਲੇ ਸ਼ੁਰੂ ਕੀਤਾ।
ਜੀ।
2018 ਤੋਂ ਲੈ ਕੇ ਅੱਜ 2024 ਹੈ, ਮੈਂ 2024 ਦਾ ਪ੍ਰੈਜ਼ੀਡੈਂਟ ਹਾਂ।
ਜੀ।
ਤੇ ਅਸੀਂ ਹਰ ਸਾਲ, ਹਰ ਮਹੀਨੇ, ਹਰ ਵੇਲੇ ਕੋਈ ਨਾ ਕੋਈ ਕਮਿਊਨਿਟੀ ਡਿਵੈਲਪਮੈਂਟ ਦੇ ਪ੍ਰੋਜੈਕਟ ਕਰਦੇ ਰਹਿੰਦੇ ਹਾਂ ਜੀ।
ਜੀ।
ਤੇ ਮੈਂ ਉਹਨਾਂ ਚੋਂ ਕੁਝ ਪ੍ਰੋਜੈਕਟ ਮੈਂ ਦੱਸਦਾ ਤੁਹਾਨੂੰ।
ਜੀ, ਜੀ।
ਜਿਵੇਂ ਅਸੀਂ ਥੋੜੇ ਦਿਨ ਪਹਿਲਾਂ ਹੀ ਕੁਸ਼ਟ ਆਸ਼ਰਮ ਦੇ ਵਿੱਚ ਮੈਡੀਕਲ ਸੇਵਾਵਾਂ ਦਿੱਤੀਆਂ, ਮੈਡੀਕਲ ਦਵਾਈਆਂ ਉੱਥੇ ਪ੍ਰੋਵਾਈਡ ਕੀਤੀਆਂ, ਮਰਹਮ ਪੱਟੀ ਜਿਹੜੀ ਜ਼ਰੂਰਤ ਸੀ।
ਜੀ, ਜੀ।
ਥੋੜੇ ਦਿਨ ਪਹਿਲਾਂ ਅਸੀਂ ਇੱਕ ਸ਼ਹਿਰ ਦੇ ਰਿਨਾਊਂਡ ਸਕੂਲ ਦੇ ਵਿੱਚ ਡੈਂਟਲ ਚੈੱਕਅਪ ਕੈਂਪ ਲਗਾਇਆ ਸੀ ਜੀ।
ਜੀ।
ਕੁਸ਼ਟ ਆਸ਼ਰਮ ਦੇ ਵਿੱਚ ਹੀ ਮੈਂਸਟਰੁਅਲ ਹਾਈਜੀਨ ਦੇ ਉੱਪਰ ਅਸੀਂ ਪ੍ਰਯਾਸ ਨਾਮ ਦਾ ਇੱਕ ਪ੍ਰੋਜੈਕਟ ਕੀਤਾ ਜੀ।
ਜੀ।
ਅਸੀਂ ਸਕੂਲਾਂ ਦੇ ਵਿੱਚ ਜ਼ਰੂਰਤਮੰਦ ਬੱਚਿਆਂ ਨੂੰ ਬੁੱਕਸ ਪ੍ਰੋਵਾਈਡ ਕਰਦੇ ਹਾਂ, ਉਹਨਾਂ ਨੂੰ ਸ਼ੂਜ਼ ਪ੍ਰੋਵਾਈਡ ਕਰਦੇ ਹਾਂ। ਅਸੀਂ ਆਪਣੇ ਘਰਾਂ ਚੋਂ, ਆਪਣੇ ਪਰਿਵਾਰਾਂ ਚੋਂ ਹੀ ਪੁਰਾਣੇ ਕੱਪੜੇ ਇਕੱਠੇ ਕਰਕੇ ਉਹਦਾ ਵੀ ਲੰਗਰ ਲਗਾਉਂਦੇ ਹਾਂ, ਤਾਂ ਕਿ ਸਮਾਜ ਵਿੱਚ ਜੋ ਅਸੀਂ ਦਿੱਤਾ ਉਸ ਸਮਾਜ ਨੂੰ ਵਾਪਸ ਕਰੀਏ, ਕਿਸੇ ਨਾ ਕਿਸੇ ਤਰੀਕੇ ਨਾਲ ਵਾਪਸ ਕਰੀਏ। ਇਹੀ ਸਾਡਾ ਮੋਟਿਵ ਹੈ ਤੇ ਇਹੀ ਸਾਡਾ ਮਕਸਦ ਹੈ।
ਸੋ ਚੇਤਨ ਜੀ, ਫਿਰ ਇਹ ਡਿਸ਼ ਰੋਜ਼ ਤਿਆਰ ਹੁੰਦੀ ਹੈ, ਅਲੱਗ-ਅਲੱਗ ਡਿਸ਼ ਹੁੰਦੀ ਹੈ ਕਿ ਜਾਂ ਸੇਮ ਇੱਕੋ ਹੀ ਚੱਲਦੀ ਹੈ ਡਿਸ਼ ਜਿਹੜੀ ਰਸੋਈ ਦੇ ਵਿੱਚ 10 ਰੁਪਏ ਚੱਲਦੀ ਹੈ?
ਸਰ, ਦੁਪਹਿਰ ਦਾ ਖਾਣਾ ਰਾਤ ਨੂੰ ਵੀ ਅਸੀਂ ਘਰ ਜਾ ਕੇ ਖਾਈਏ ਨਾ ਤਾਂ ਲੜਾਈ ਹੋ ਜਾਂਦੀ ਹੈ ਬੀਵੀ ਨਾਲ।
ਜੀ, ਜੀ।
ਤੇ ਅਸੀਂ ਵੀ ਇਹੋ ਜਿਹੀ ਸੋਚ ਰੱਖੀ ਦੀ ਹੈ, ਅਸੀਂ ਹਰ ਰੋਜ਼ ਸਾਡਾ ਨਵਾਂ ਅਲੱਗ ਮੈਨਿਊ ਹੁੰਦਾ ਹੈ। ਤੇ ਇਸ ਦੇ ਬਾਰੇ ਰਿਵਿਊ ਤੁਸੀਂ ਜਿਹੜੇ ਇੱਥੇ ਆ ਕੇ ਰਸੋਈ 'ਚ ਖਾਣਾ ਖਾਂਦੇ ਹੋ, ਉਹ ਜ਼ਿਆਦਾ ਵਧੀਆ ਰਿਵਿਊ ਦੇਣਗੇ ਸਾਡੇ ਨਾਲੋਂ। ਅਸੀਂ ਆਪਣਾ ਵਖਾਣਾ ਆਪ ਨਾ ਕਰੀਏ, ਤੁਸੀਂ ਉਹਨਾਂ ਨੂੰ ਪੁੱਛੋ, ਤੁਹਾਨੂੰ ਦੱਸਣਗੇ ਕਿ ਇੱਥੇ ਰੋਜ਼ ਹਰ ਰੋਜ਼ ਨਵਾਂ ਕੁਝ ਮਿਲਦਾ।
ਸੋ ਚੇਤਨ ਜੀ, ਅੱਜ ਨਵੀਂ ਡਿਸ਼ ਵੀ ਇੱਕ ਤਿਆਰ ਹੋਈ ਅੱਜ, ਕਿਉਂਕਿ ਮਾਤਾ ਰਾਣੀ ਦੀ ਕਿਰਪਾ ਨਾਲ ਅੱਜ ਪਹਿਲਾ ਨਵਰਾਤਾ ਸ਼ੁਰੂ ਹੋਇਆ ਹੈ ਤੇ ਸਾਡੇ ਵੱਲੋਂ ਵੀ ਤੇ ਮਾਤਾ ਰਾਣੀ ਕਿਰਪਾ ਕਰੇ ਤੁਹਾਡੇ ਤੇ। ਬਹੁਤ ਬਹੁਤ ਤੁਹਾਨੂੰ ਨਵਰਾਤਿਆਂ ਦੀਆਂ ਜਿਹੜੀਆਂ ਮੁਬਾਰਕਾਂ ਨੇ, ਕਿਉਂਕਿ ਅੱਜ ਕੜਾਹ ਦਾ ਪ੍ਰਸ਼ਾਦ ਵੀ ਜਿਹੜਾ ਨਾਲ ਲੱਗਿਆ, ਉਹ ਕੀ ਕਹਿਣਾ ਚਾਹੁੰਦੇ ਤੁਹਾਡੇ ਦਰਸ਼ਕਾਂ ਨੂੰ?
ਅੱਜ ਵਿਕਰਮੀ ਸੰਮਤ 2081 ਹੈ। ਜੀ। ਨਵਾਂ ਸਾਲ ਹਿੰਦੂ ਧਰਮ ਦੇ ਮੁਤਾਬਕ ਸ਼ੁਰੂ ਹੋ ਰਿਹਾ। ਅੱਜ ਪਹਿਲਾ ਨਵਰਾਤਰਾ ਵੀ ਹੈ। ਮੈਂ ਇਸ ਉਪਲਕਸ਼ ਤੁਹਾਡੇ ਸਾਰੇ ਵਿਊਅਰਸ ਨੂੰ ਬਹੁਤ ਸ਼ੁਭਕਾਮਨਾਵਾਂ ਤੇ ਮੁਬਾਰਕਬਾਦ ਵੀ ਦੇਵਾਂਗਾ। ਜੀ। ਤੇ ਚੂੰਕਿ ਅੱਜ ਨਵਾਂ ਵਰਸ਼ ਸ਼ੁਰੂ ਹੋਇਆ ਵਾ ਤੇ ਉਹਦੇ ਉਪਲਕਸ਼ ਵਿੱਚ ਹੀ ਅਸੀਂ ਅੱਜ ਹਲਵਾ ਪ੍ਰਸ਼ਾਦ ਵੀ ਨਾਲ ਰੱਖਿਆ, ਮਿੱਠੇ ਦਾ ਪ੍ਰਸ਼ਾਦ ਨਾਲ ਰੱਖਿਆ ਵਾ, ਤਾਂ ਕਿ ਸਾਡਾ ਵੀ ਤਰੀਕਾ ਜੀ ਸੈਲੀਬ੍ਰੇਟ ਕਰਨ ਦਾ ਨਵਾਂ ਸਾਲ ਤੇ ਅਸੀਂ ਬਸ ਸਮਾਜ ਦੇ ਨਾਲ ਹੀ ਕਰਦੇ।
ਫਿਰ ਜਿਹੜੇ ਇਹ ਦੇਖਦੇ ਪਏ ਨੇ, ਭਗਤ ਜਨ ਦੇਖਦੇ ਪਏ ਨੇ, ਨਵਰਾਤਰੇ ਵੀ ਰੱਖੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੀ ਟੀਮ ਵੱਲੋਂ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਵਾਂਗਾ ਜੀ, ਸਮਾਜ ਤੋਂ ਅਸੀਂ ਬਹੁਤ ਕੁਝ ਲੈਂਦੇ ਹਾਂ ਤੇ ਕਿਸੇ ਨਾ ਕਿਸੇ ਤਰੀਕੇ ਨਾਲ, ਕਿਸੇ ਨਾ ਕਿਸੇ ਜ਼ਰੀਏ ਦੇ ਨਾਲ ਸਮਾਜ ਨੂੰ ਵਾਪਸ ਦੇਣਾ ਉਹ ਸਾਡਾ ਫਰਜ਼ ਬਣਦਾ ਵਾ। ਤੇ ਵੈਸੇ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਕਰਦਾ ਜੀ, ਸਾਡਾ ਆਪਣਾ ਤਰੀਕਾ, ਹਰ ਬੰਦਾ ਤਰੀਕੇ ਨਾਲ ਆਪਣੇ ਆਪਣੇ ਕਰਦਾ। ਤੇ ਮੈਂ ਇਹੀ ਮੈਸੇਜ ਦੇਵਾਂਗਾ ਜੀ, ਬਟਾਲਾ ਵਾਸੀਆਂ ਨੂੰ ਕਹਾਂਗਾ ਕਿ ਸਾਡੇ ਪ੍ਰੋਜੈਕਟ 'ਚ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ। ਬਾਕੀ ਰਸੋਈ ਚੱਲਦੀ ਰਹੇ, ਫੇਸ ਬਦਲ ਜਾਵੇ, ਪਰ ਰਸੋਈ ਚੱਲਦੀ ਰਹੇ।
ਚੇਤਨ ਜੀ, ਇੱਕ ਸਵਾਲ ਹੋਰ ਹੈ ਕਿ 10 ਰੁਪਏ ਜੇ ਲੈਂਦੇ ਹੋ ਤੁਸੀਂ, ਤਾਂ ਕਿਸੇ ਕੋਲ ਨਹੀਂ ਹੈਗਾ, ਅਫੋਰਡ ਨਹੀਂ ਕਰ ਸਕਦਾ ਉਹ 10 ਰੁਪਏ, ਤੇ ਉਹਦੇ ਬਾਰੇ ਤੁਸੀਂ ਫ੍ਰੀ ਵੀ ਖਵਾ ਦਿੰਦੇ ਹੋ?
ਸਰ, ਜੇ ਕਿਸੇ ਕੋਲ 10 ਰੁਪਏ ਨਹੀਂ ਹੈਗੇ ਤੇ ਫਿਰ ਸਾਡੇ ਜਿਹੜੇ ਇੱਥੇ ਇੰਚਾਰਜ ਮੈਡਮ ਨੇ, ਉਹ 10 ਰੁਪਏ ਕੋਲੋਂ ਦੇ ਦਿੰਦੇ ਨੇ। ਪਰ ਉਹ ਅਸੀਂ ਰੱਖਿਆ ਕਿ 10 ਰੁਪਏ ਜ਼ਰੂਰ ਲੈਣੇ ਨੇ, ਫ੍ਰੀ ਵਾਲਾ ਨਹੀਂ ਕੰਮ ਕਰਨਾ। ਜੀ। ਅਸੀਂ 10 ਰੁਪਏ ਉਹਦੇ ਕੋਲੋਂ ਪਾ ਦਿੰਦੇ।
ਪਰ ਸਮਾਂ ਬੜਾ ਘਾਤਕ ਹੈ, ਬੜੀ ਮਹਿੰਗਾਈ ਹੋ ਗਈ ਹੈ। 10 ਰੁਪਏ ਦੇ ਵਿੱਚ ਮੈਂ ਦੇਖਦਾ ਪਿਆ ਗਰਮ ਗਰਮ ਚਾਵਲ ਤੇ ਗਰਮ ਗਰਮ ਦਾਲ ਤੇ ਗਰਮ ਗਰਮ ਫੁਲਕੇ ਲੱਭਦੇ ਪਏ ਨੇ। ਬੜੀ ਮਹਿੰਗਾਈ ਆ, ਪਰ ਫਿਰ ਵੀ ਤੁਹਾਡਾ ਉਪਰਾਲਾ ਜਿਹੜਾ ਹੈ ਬਹੁਤ ਵਧੀਆ ਲੱਗਿਆ ਸਾਨੂੰ। ਤੇ ਐਦਾਂ ਹੀ ਪਰਮਾਤਮਾ ਕਿਰਪਾ ਕਰਦੀ ਰਹੇ ਤੁਹਾਡੇ ਦੇ ਉੱਤੇ, ਸਾਰੇ ਪਰਿਵਾਰਾਂ ਦੇ ਉੱਤੇ, ਤੇ ਐਦਾਂ ਹੀ ਚੱਲਦਾ ਰਹੇ। ਪਰ ਕਿੱਦਾਂ ਫਿਰ ਮੇਨਟੇਨ ਕਰਦੇ ਹੋ ਇਸ ਖਰਚੇ ਨੂੰ?
ਸਰ, ਅਸੀਂ ਲੰਗਰ ਵੀ ਲਵਾਉਂਦੇ ਹਾਂ ਤੇ ਇਹ ਵੀ ਲੰਗਰ ਹੈ ਜੀ। ਲੰਗਰ ਦਾ ਸਰੂਪ ਥੋੜ੍ਹਾ ਨਾ ਬਦਲਿਆ ਦਾ ਜੀ। ਇਹ ਪਰਮਾਨੈਂਟ ਲੰਗਰ ਹੈ। ਜੀ। ਇੱਕ ਦਿਨ, ਦੋ ਦਿਨ, ਤਿੰਨ ਦਿਨ ਦਾ ਲੰਗਰ ਨਹੀਂ, ਹਫ਼ਤੇ 'ਚ 6 ਦਿਨ, ਮਹੀਨੇ ਦੇ ਵਿੱਚ 25 ਦਿਨ ਦਾ ਲੰਗਰ ਹੈ ਜੀ ਇਹਦਾ। ਤੇ ਮੈਂ ਤੁਹਾਨੂੰ ਜਿਵੇਂ ਪਹਿਲੇ ਵੀ ਕਿਹਾ ਕਿ ਜਿਵੇਂ ਸਾਡੇ 31 ਪਲੱਸ ਮੈਂਬਰਸ ਨੇ, ਫੈਮਿਲੀ ਮੈਂਬਰਸ ਨੇ, ਅਸੀਂ ਕਲੈਕਟਿਵਲੀ ਪੈਸੇ ਕਲੈਕਟ ਕਰਦੇ ਹਾਂ, ਪਲੱਸ ਕੁਝ ਸਮਾਜ ਚੋਂ ਬਹੁਤ ਵਧੀਆ ਵਧੀਆ ਦਾਨੀ ਸੱਜਣ ਨੇ ਤੇ ਈਵਨ ਸਾਡੇ ਕੁਝ ਸੱਜਣ ਨੇ ਜਿਹੜੇ ਹਿੰਦੁਸਤਾਨ ਤੋਂ ਬਾਹਰ ਨੇ, ਉਹ ਵੀ ਸਾਨੂੰ ਇਸ ਉਪਰਾਲੇ ਵਿੱਚ ਸਪੋਰਟ ਕਰਦੇ ਨੇ ਤੇ ਜਿਸ ਦੇ ਸਦਕਾ ਇਹ ਸਾਡੀ ਰਸੋਈ ਚੱਲਦੀ ਹੈ।
ਸੋ ਹੋਰ ਵੀ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਸੋ ਨਮਸਕਾਰ।
ਮੇਰਾ ਨਾਮ ਪੰਕਜ ਬਾਂਸਲ ਹੈ।
ਜੀ ਬਾਂਸਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਨਵਰਾਤਿਆਂ ਦੀਆਂ ਵੀ, ਤੇ ਜਿਹੜੇ ਤੁਸੀਂ 10 ਰੁਪਏ ਦੀ ਥਾਲੀ ਭੋਜਨ ਛਕਾ ਰਹੇ ਹੋ, ਉਹਨਾਂ ਦੀ ਵੀ ਮੁਬਾਰਕਬਾਦ ਹੋਈ ਤੁਹਾਨੂੰ। ਪਰਮਾਤਮਾ ਕਿਰਪਾ ਕਰੇ, ਏਦਾਂ ਹੀ ਚੱਲਦਾ ਰਹੇ।
ਤੁਹਾਨੂੰ ਸਾਰਿਆਂ ਨੂੰ ਤੇ ਬਟਾਲਾ ਨਿਵਾਸੀਆਂ ਨੂੰ ਸਾਡੇ ਤਹਿ ਦਿਲ ਤੋਂ ਨਵੇਂ ਸਾਲ ਦੀ ਔਰ ਵਿਕਰਮ ਸੰਵਤ ਦੀ ਜੀ। ਔਰ ਪਹਿਲੇ ਨਵਰਾਤਰੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਇਹੋ ਜਿਹੇ ਸਮੇਂ ਦੇ ਵਿੱਚ, ਮਹਿੰਗਾਈ ਦੇ ਸਮੇਂ 'ਚ 10 ਰੁਪਏ ਥਾਲੀ ਜਿਹੜੀ ਪ੍ਰੋਵਾਈਡ ਕਰਵਾਉਣ ਦੇ?
ਜੀ, ਤੇ ਬੜਾ ਅੱਛਾ ਸਮਾਜ ਸੇਵਾ ਦਾ ਉਪਰਾਲਾ ਹੈ। ਜੀ। ਤੇ ਤੇ ਅੰਨਦਾਨ ਮਹਾਦਾਨ ਮੰਨਿਆ ਗਿਆ ਸਾਡੇ ਗ੍ਰੰਥਾਂ ਦੇ ਵਿੱਚ, ਹਿੰਦੂ ਸਮਾਜ ਦੇ ਵਿੱਚ। ਤੇ ਜਿਹੜੇ ਵੀ ਕੋਈ ਨੀਡਡ ਪਰਸਨ ਹੈ, ਚਾਹੇ ਉਹ ਗਰੀਬ ਹੈ ਤੇ ਚਾਹੇ ਅਮੀਰ ਹੈ, ਇਹਦੇ 'ਚ ਸਾਡਾ ਕੋਈ ਜਾਤ ਦਾ ਨਹੀਂ, ਕੋਈ ਪਾਤ ਦਾ ਨਹੀਂ, ਕੋਈ ਛੋਟਾ ਫਾਈਨੈਂਸ਼ੀਅਲੀ ਕਮਜ਼ੋਰ ਹੈ ਜਾਂ ਜਿਹਦੇ ਕੋਲ ਪੈਸੇ ਹੈਗੇ ਆ, ਉਹ ਵੀ ਆ ਕੇ ਇੱਥੇ ਖਾ ਸਕਦਾ ਹੈ।
ਜੀ, ਜੀ।
ਇਹ ਜ਼ਰੂਰੀ ਨਹੀਂ ਹੈਗਾ ਕਿ ਉਹ ਨਹੀਂ ਖਾ ਸਕਦਾ, ਹਰ ਕਿਸੇ ਲਈ ਇਹ ਰਸੋਈ ਓਪਨ ਹੈ।
ਹਾਂ, ਘਰ ਵਰਗਾ ਮਾਹੌਲ ਹੈ।
ਘਰ ਵਾਲਾ ਮਾਹੌਲ ਹੈ, ਬਿਲਕੁਲ।
ਗਰਮ ਗਰਮ ਨਾਲ ਨਾਲ ਹੀ ਸਮਾਨ ਬਣਦਾ ਤੇ ਨਾਲ ਹੀ।
ਹਾਂ, ਉਸੇ ਟਾਈਮ ਹੀ ਸਵੇਰੇ ਸਾਡੇ ਇੱਕ ਅਸੀਂ ਮੈਨੇਜਰ ਰੱਖੇ ਆ, ਦੋ ਤਿੰਨ ਸਟਾਫਸ ਹੈ, ਉਹ ਸਵੇਰੇ ਆ ਜਾਂਦੇ 10 ਵਜੇ। ਇਹਨਾਂ ਨੂੰ ਰਾਤੀ ਅਸੀਂ ਸਾਰਾ ਮੈਨਿਊ ਸੈੱਟ ਕਰ ਜਾਂਦੇ ਹਾਂ। ਜੀ। ਉਸ ਹਿਸਾਬ ਨਾਲ ਸਵੇਰੇ ਜੋ ਵੀ ਭੋਜਨ ਬਣਾਉਣਾ ਹੈ, ਆਪਣੇ ਟਾਈਮ 'ਤੇ ਬਣਾ ਲੈਂਦੇ ਆ। 12:30 ਤੋਂ 2:30 ਵਜੇ ਦੇ ਕਰੀਬ ਕਰੀਬ ਸਾਡਾ ਲੰਗਰ ਸਟਾਰਟ ਹੋ ਜਾਂਦਾ ਹੈ।
ਠੀਕ ਹੈ।
ਅੱਜ ਕੱਲ੍ਹ ਨੀਅਰ ਅਬਾਊਟ ਅਸੀਂ ਹਲੇ 10 ਕੁ ਦਿਨ ਹੋਏ ਇੱਥੇ ਸਟਾਰਟਿੰਗ ਰੀਓਪਨਿੰਗ ਕੀਤੇ ਨੂੰ। ਜੀ। ਤੇ ਅਸੀਂ ਬੜਾ ਲਿਮਟਿਡ ਜਿਹਾ ਭੋਜਨ ਬਣਾ ਰਹੇ ਹਾਂ, ਨੀਅਰ ਅਬਾਊਟ 100 ਪਰਸਨਸ ਦਾ ਭੋਜਨ ਬਣ ਰਿਹਾ। ਜੀ। ਤੇ ਜੈਸੇ ਜੈਸੇ ਲੋਕ ਆਈ ਜਾਣਗੇ, ਇਨਪੁਟ ਇੱਥੇ ਵਧੀ ਜਾਏਗੀ ਪਬਲਿਕ ਦੀ, ਉਸ ਹਿਸਾਬ ਨਾਲ ਅਸੀਂ ਇਹਦੀ ਕੁਆਂਟਿਟੀ ਵਧਾਈ ਜਾਵਾਂਗੇ।
ਜੀ, ਗੱਲਬਾਤ ਕੀਤੀ ਹੈ ਜੀ ਆਪਾਂ। ਤਸਵੀਰਾਂ ਤੁਹਾਨੂੰ ਫਿਰ ਦਿਖਾ ਦਾਂਗੇ ਕਿ ਕਿੱਦਾਂ ਲੋਕ ਜਿਹੜੇ ਬੜੇ ਪਿਆਰ ਦੇ ਨਾਲ ਭੋਜਨ ਜਿਹੜਾ ਹੈ ਇੱਥੋਂ ਪਰੋਸ ਕੇ ਲੈ ਕੇ ਜਾ ਰਹੇ ਤੇ ਉੱਥੇ ਬੈਠ ਕੇ ਗੱਲ ਖਾ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਬੜਾ ਵੱਡਾ ਉਪਰਾਲਾ ਹੁੰਦਾ ਹੈ ਕਿ ਕਿਸੇ ਨੂੰ ਭੋਜਨ ਛਕਾਣਾ, ਭੋਜਨ ਛਕਾਣਾ, ਕਿਉਂਕਿ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕਿਸੇ ਦੇ ਭੋਜਨ ਛਕਾ ਕੇ ਉਹਦੀਆਂ ਅਸੀਸਾਂ ਲੈਣੀਆਂ, ਕਿਸੇ ਕਿਸੇ ਦੇ ਵਿੱਚ ਕੋਈ ਹੈ ਗੁਣ ਹੁੰਦਾ ਹੈ। ਸੋ ਬੜਾ ਵਧੀਆ ਉਪਰਾਲਾ ਹੈ ਜੀ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਜਿਹੜੇ ਇੱਥੇ ਭੋਜਨ ਛਕਣ ਆਉਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਆਪਾਂ ਗੱਲਬਾਤ ਵੀ ਕਰਦੇ ਹਾਂ ਜਿਹੜੇ ਇੱਥੇ ਖਾਣਾ ਖਾਣ ਵਾਸਤੇ ਆਉਂਦੇ ਨੇ, ਕਿੱਦਾਂ ਦਾ ਉਪਰਾਲਾ ਹੈ, ਪੁੱਛਦੇ ਹਾਂ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੇ?
ਨਾਮ ਮੇਰਾ ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਜੀ, ਉੱਧਰ ਦੇਖਿਓ, ਕਿੱਦਾਂ ਦੇਖਦੇ ਹੋ ਕਿ 10 ਰੁਪਏ ਦੇ ਵਿੱਚ ਪੇਟ ਭਰ ਖਾਣਾ?
ਬਹੁਤ ਵਧੀਆ ਪੇਟ ਭਰ ਕੇ ਖਾਣਾ ਮਿਲਦਾ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰੋਗਰਾਮ ਆ। ਹਾਂਜੀ। ਮਾਲਕ ਬਹੁਤਾ ਬਹੁਤਾ ਦੇ, ਬਹੁਤ ਵਧੀਆ ਇੰਤਜ਼ਾਮ ਆ, ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ।
ਸੋ ਪੱਖੇ ਦੇ ਥੱਲੇ ਟੇਬਲ ਤੇ ਬੈਠ ਕੇ
ਟੇਬਲ ਤੇ ਬੈਠ ਕੇ ਖਾਂਦੇ ਆ, ਪਾਣੀ, ਸਭ ਚੀਜ਼ ਦਾ, ਹਰ ਚੀਜ਼ ਦੀ ਸਹੂਲਤ ਹੈ।
ਸਾਫ਼ ਸਫਾਈ ਦਾ ਵੀ ਬੜਾ ਧਿਆਨ ਹੈ।
ਬਹੁਤ ਸੁੰਦਰ ਖਾਣਾ ਮਿਲਦਾ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰੋਗਰਾਮ ਆ।
ਇਹ ਜਿਹੜੇ ਰਸੋਈ ਚਲਾ ਰਹੇ ਉਹਨਾਂ ਨੂੰ ਕੀ ਕਹਿਣਾ?
ਉਹਨਾਂ ਦੇ ਬਹੁਤ ਵਧੀਆ ਪ੍ਰੋਗਰਾਮ ਆ, ਅਰਮਾਨ ਨਾਲ ਖਾਣਾ ਮਿਲਦਾ, ਬੈਠ ਕੇ ਖਾਓ, ਕੋਈ ਗੱਲ ਨਹੀਂ।
ਸੋ ਵਧੀਆ ਉਪਰਾਲਾ ਜੀ।
ਹਾਂ, ਵਧੀਆ, ਵਧੀਆ।
ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਬਹੁਤ ਸੁੰਦਰ।
ਬੜੇ ਆਰਾਮ ਨਾਲ।
ਬੜੇ ਆਰਾਮ ਨਾਲ, ਬਹੁਤ ਵਧੀਆ ਜੀ। ਹਾਂਜੀ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਗੱਲਬਾਤ ਕਰਾਂਗੇ। ਤਰਸੇਮ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ 10 ਰੁਪਏ ਦੇ ਵਿੱਚ ਗਰਮਾ ਗਰਮ ਪ੍ਰਸ਼ਾਦੇ ਤੇ ਨਾਲ ਸਬਜ਼ੀ ਤੇ ਨਾਲ ਮਿੱਠਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਵਾਸਤੇ?
ਅਸੀਂ ਬਹੁਤ ਧੰਨਵਾਦ ਇਹ ਸੰਸਥਾ ਦਾ ਕਰਦੇ ਹਾਂ ਜੀ।
ਜੀ।
ਇਹਨਾਂ ਸੱਜਣਾਂ ਜੋ ਰਲ ਕੇ ਕੰਮ ਉਪਰਾਲਾ ਕੀਤਾ ਵਾ, ਬਹੁਤ ਵਧੀਆ।
ਜੀ।
ਕਈ ਆਦਮੀ ਸਵੇਰੇ ਆਉਂਦੇ ਘਰੋਂ ਭੁੱਖੇ, ਗਰੀਬ ਆਦਮੀ।
ਜੀ। ਜੀ।
ਇੱਥੇ ਆਣ ਕੇ ਕੰਮ ਤੇ ਲੱਗਦੇ ਸੀ।
ਜੀ।
ਤੇ 10 ਰੁਪਈਆਂ ਦੀ ਅਸੀਂ ਉੱਥੋਂ ਭਟੂਰਾ ਇੱਕ ਲੈ ਕੇ ਖਾ ਕੇ ਗੁਜ਼ਾਰਾ ਕਰਦੇ ਹਾਂ।
ਹੁਣ ਕਿੱਦਾਂ ਲੱਗਦਾ ਕਿ ਚਾਰ ਫੁਲਕੇ ਮਿਲਦੇ ਨੇ ਤੇ ਨਾਲ ਸਬਜ਼ੀ ਮਿਲਦੀ ਹੈ?
ਬਹੁਤ ਵਧੀਆ ਜੀ।
ਪੂਰੇ ਆਨੰਦ ਬੱਝੇ ਫਿਰ?
ਬਹੁਤ ਆਨੰਦ ਬੱਝੇ ਆ, ਮਾਤਾ ਰਾਣੀ ਦਾ ਦਰਬਾਰ ਆ, ਲੰਗਰ ਚੱਲਣ ਡਿਆ, ਉਹਦਾ ਨੰਬਰ ਡਿਆ ਆ, ਮਾਤਾ ਰਾਣੀ ਦੇ ਜਾਂਦੀ ਆ।
ਸੋ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਵਾਸਤੇ, ਕੀ ਇਹ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਮਹਾਰਾਜ ਸੱਚੇ ਪਾਤਸ਼ਾਹ ਇਹ ਸਾਰੇ ਇਹਨਾਂ ਦੀ ਇਦਾਂ ਹੀ ਇਹ ਸੇਵਾ ਕਰਦੇ ਰਹਿਣ, ਇਹਨਾਂ ਦੇ ਮਤਲਬ ਪੈਸੇ ਪੂਸੇ ਦਿੰਦੇ ਰਹਿਣ। ਜਿਉਂ ਜਿਉਂ ਇਹ ਧਨ ਆਊਗਾ, ਤਿਉਂ ਤਿਉਂ ਲੰਗਰ ਵੱਡਾ ਹੋਊਗਾ। ਮਹਾਰਾਣੀ ਜੈ ਮਾਤਾ ਦੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਪ੍ਰਮਾਤਮਾ ਕਿਰਪਾ ਕਰੇ ਇਹਨਾਂ ਤੇ। 10 ਰੁਪਏ ਦਾ ਭਟੂਰਾ ਖਾਂਦੇ ਸੀ, ਪਰ ਉਹਦੇ ਨਾਲ ਵੀ ਪੇਟ ਜਿਹੜਾ ਸੀ ਨਹੀਂ ਭਰਦਾ। ਪਰ ਹੁਣ ਗਰਮਾ ਗਰਮ ਚਾਰ ਫੁਲਕੇ ਖਾਂਦੇ ਨੇ ਤੇ ਨਾਲ ਸਬਜ਼ੀ ਤੇ ਨਾਲ ਮਿੱਠਾ, ਬੜੀ ਸਾਫ਼ ਸਫਾਈ ਦੇ ਨਾਲ, ਬੜੇ ਪਿਆਰ ਦੇ ਨਾਲ ਪੱਖੇ ਥੱਲੇ ਬੈਠ ਕੇ ਖਾਣਾ ਖਾਂਦੇ ਨੇ ਤਾਂ ਅਸੀਸਾਂ ਵੀ ਦਿੰਦੇ ਨੇ। ਸੋ ਬੜਾ ਵਧੀਆ ਉਪਰਾਲਾ ਜੀ। ਆਪਾਂ ਗੱਲਬਾਤ ਵੀ ਕਰਦੇ ਹਾਂ, ਮੈਂਬਰ ਨੇ ਸਾਡੇ ਨਾਲ ਮੌਜੂਦ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਸੌਰਵ।
ਸੌਰਵ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਵਧੀਆ ਉਪਰਾਲਾ ਤੁਹਾਡੀ ਟੀਮ ਵੱਲੋਂ, ਸਾਨੂੰ ਬੜਾ ਵਧੀਆ ਲੱਗਿਆ, ਬੜੇ ਪਿਆਰ ਦੇ ਨਾਲ ਜਿੱਦਾਂ ਆਪਾਂ ਰੈਸਟੋਰੈਂਟ 'ਤੇ ਬੈਠ ਕੇ ਖਾਣਾ ਖਾਂਦੇ, ਉੱਦਾਂ ਤੁਸੀਂ ਖਵਾ ਰਹੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹਦੇ ਵਿੱਚ ਤੇ ਆਪਣੇ ਵੱਲੋਂ ਤਾਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਹਰ ਬੰਦਾ ਜਿਹੜਾ ਆਇਆ, ਇੱਕ ਮਾਨਵ ਦੇ ਰੂਪ ਦੇ ਵਿੱਚ ਤੇ ਇੱਕ ਪ੍ਰਭੂ ਦੇ ਰੂਪ 'ਚ ਆਇਆ ਜੀ। ਤੇ ਅਸੀਂ ਉਹਦੀ ਸੇਵਾ ਕਰਕੇ ਨਾ ਸਾਡੇ ਮਨ ਨੂੰ ਸਕੂਨ ਮਿਲਦਾ। ਜੀ। ਜਿਹੜਾ ਇੱਕ ਸਾਡਾ ਪਰਿਵਾਰ ਹੈ, ਜੇਸੀਆਈ ਪਰਿਵਾਰ ਹੈ, ਉਹ ਇਸ ਪਰਿਵਾਰ ਨੂੰ ਅੱਗੇ ਵਧਣ ਦੀ ਇੱਕ ਜਿਹੜੀ ਸ਼ਕਤੀ ਮਿਲਦੀ ਹੈ ਨਾ, ਉਹ ਜਦੋਂ ਕਿਸੇ ਮਾਨਵ ਨੂੰ ਅਸੀਂ ਭੁੱਖੇ ਨੂੰ ਰੋਟੀ ਦਿੰਦੇ ਆ ਨਾ, ਉਹ ਅਸੀਸਾਂ ਜੋ ਦਿੰਦਾ ਨਾ, ਉਹ ਸਾਡੇ ਮਨ ਨੂੰ ਬਹੁਤ ਸਕੂਨ ਮਿਲਦਾ। ਜੀ, ਜੀ। ਤੇ ਉਸ ਚੀਜ਼ ਨੂੰ ਆਪਾਂ ਨਾਲ ਅੱਗੇ ਲਿਜਾਂਦੇ ਹੋਏ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਦਾਨੀ ਸੱਜਣਾਂ ਦੇ ਨਾਲ ਜਿਹੜਾ ਸਾਨੂੰ ਇਹ ਜਿਹੜਾ ਉਪਰਾਲਾ ਕਰਨ ਦਾ ਮੌਕਾ ਮਿਲਿਆ, ਉਹਦਾ ਆਪਾਂ ਅੱਜ ਦੇ ਨਵੇਂ ਸਾਲ ਦੇ ਉੱਤੇ ਤੇ ਮਾਤਾ ਰਾਣੀ ਦੇ ਨਵਰਾਤਿਆਂ ਦੇ ਉੱਤੇ ਆ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਜੇਸੀਆਈ ਅਗਨੀ ਤੇ ਜੇਸੀਆਈ ਰਸੋਈ ਵੱਲੋਂ ਆਪਾਂ ਲੱਖ ਲੱਖ ਵਧਾਈ।
ਸੋ ਹੋਰ ਵੀ ਮੈਂਬਰ ਨੇ, ਗੱਲਬਾਤ ਕਰਾਂਗੇ। ਨਮਸਕਾਰ ਜੀ, ਕੀ ਨਾਮ ਜੀ?
ਮੇਰਾ ਨਾਮ ਹੈ ਜੀ ਗੌਤਮ ਅਗਰਵਾਲ।
ਅਗਰਵਾਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬੜਾ ਵਧੀਆ ਉਪਰਾਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਜਿਹੜੀ ਤੁਹਾਡੀ ਅਮੇਜ਼ਿੰਗ ਟੀਵੀ ਦੀ ਜਿਹੜੀ ਟੀਮ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜੀ। ਆਪਣੇ ਜੇਸੀਆਈ ਅਗਰਨੀ ਜੀ। ਬਟਾਲਾ ਔਰ ਜੇਸੀਆਈ ਰਸੋਈ। ਜੀ। ਇੱਕ ਨਾਲ ਜਿਹੜਾ ਵਾ ਉਹ ਕੱਦ ਸਾਹਿਬ ਨੇ ਜਿਹੜੇ ਸਹਾਰਾ ਕਲੱਬ ਵਾਲੇ, ਜੀ। ਉਹਨਾਂ ਨੇ ਸਾਨੂੰ ਇੱਥੇ ਜਗ੍ਹਾ ਦੇ ਕੇ ਜੀ। ਇੱਕ ਬਹੁਤ ਵੱਡਾ ਜਿਹੜਾ ਵਾ ਉਹ ਨੇਕ ਕੰਮ ਕੀਤਾ। ਵੈਸੇ ਵੀ ਕੱਦ ਸਾਹਿਬ ਬਹੁਤ ਕੰਮ ਕਰਦੇ ਆ, ਜੀ, ਜੀ। ਪਰ ਉਹਨਾਂ ਨੇ ਇਹ ਬਹੁਤ ਵੱਡਾ ਨੇਕ ਕੰਮ ਕੀਤਾ ਕਿ ਸਾਨੂੰ ਉਹਨਾਂ ਨੇ ਰਸੋਈ ਦੀ ਇੱਥੇ ਜਗ੍ਹਾ ਦੇ ਦਿੱਤੀ ਹੈ। ਜੀ। ਇੱਕ ਬੜੀ ਪ੍ਰਾਈਮ ਲੋਕੇਸ਼ਨ ਹੈ। ਜੀ। ਇੱਥੇ ਲੇਬਰ ਬਹੁਤ ਜ਼ਿਆਦਾ ਮਤਲਬ ਜਿਹੜਾ ਵਾ ਹੁੰਦੀ ਹੈ। ਜੀ। ਸਾਰਾ ਦਿਨ ਉਹ ਵਿਚਾਰੇ ਲੇਬਰ ਦਾ ਕੰਮ ਕਰਦੇ ਰਹਿੰਦੇ ਆ, ਹਾਂਜੀ। ਪਰ ਉਹਨਾਂ ਕੋਲ ਰੋਟੀ ਖਾਣ ਦਾ ਜਿਹੜਾ ਕਿ ਨਹੀਂ ਉਹ ਸਿਸਟਮ ਨਹੀਂ ਬਣ ਪਾਉਂਦਾ ਫਿਰ, ਕਿਉਂਕਿ ਮਹਿੰਗਾਈ ਹੈ ਬਹੁਤ ਜ਼ਿਆਦਾ। ਜੀ, ਜੀ। ਤੇ ਉਹਦੇ ਵਿੱਚ ਆਪਾਂ ਇਹ ਚੀਜ਼ ਦੇਖੀ ਹੈ ਕਿ ਇੱਥੇ ਜਿਹੜਾ ਵਾ ਬਹੁਤ ਲੋਕ ਜਿਹੜੇ ਆ ਨਾ, ਉਹ ਭੁੱਖੇ ਵਿਚਾਰੇ ਰਹਿ ਜਾਂਦੇ ਆ। ਜੀ। ਤੇ ਲੰਗਰ ਬੜੇ ਲੱਗਦੇ ਆ, ਪਰ ਕਈਆਂ ਲੋਕਾਂ ਨੂੰ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਲੰਗਰ ਲੱਗਾ ਕਿੱਥੇ ਹੋਇਆ। ਕਿੱਥੇ ਹੈ। ਤੇ ਉਹ ਉੱਥੇ ਪਹੁੰਚ ਹੀ ਨਹੀਂ ਪਾਉਂਦੇ। ਜੀ, ਜੀ। ਠੀਕ ਹੈ, ਫਿਰ ਕੀ ਹੈ, ਇੱਥੇ ਬੜਾ ਘੱਟ ਜਿਹੜਾ ਵਾ ਉਹ ਘਿਓ ਵਗੈਰਾ ਤੇਲ ਦਾ ਇਸਤੇਮਾਲ ਕਰਕੇ ਜੀ। ਔਰ ਬਿਲਕੁਲ ਪੌਸ਼ਟਿਕ ਔਰ ਸ਼ੁੱਧ ਖਾਣਾ ਜਿਹੜਾ ਵਾ ਕਿ ਨਹੀਂ ਉਹ ਤਿਆਰ ਕੀਤਾ ਜਾਂਦਾ ਵਾ। ਜੀ। ਅੱਜ ਤੇ ਵੈਸੇ ਹੀ ਪਹਿਲਾ ਨਰਾਤਾ ਵਾ। ਜੀ। ਤੇ ਪਹਿਲੇ ਨਰਾਤੇ ਤੇ ਮਹਾਮਾਈ ਦੀ ਜਿਹੜੀ ਆ ਪੂਰੀ ਪੂਰੀ ਕਿਰਪਾ ਵਾ। ਜੀ, ਜੀ। ਤੇ ਮਤਲਬ ਜਿਹੜਾ ਵਾ ਕਿ ਨਹੀਂ ਸਾਡੇ ਸਾਰੇ ਜਿਹੜੇ ਜਿੰਨੇ ਜੇਸੀਆਈ ਦੇ ਮੈਂਬਰ ਹੈਗੇ ਆ, ਉਹ ਬਹੁਤ ਜ਼ਿਆਦਾ ਮਿਹਨਤੀ ਔਰ ਉਹਨਾਂ 'ਚ ਇੰਨੀ ਕੁ ਲਗਨ ਹੈ ਕਿ ਉਹ ਕਦੀ ਵੀ ਉਹਨਾਂ ਨੇ ਸਾਡਾ ਸਾਥ ਹੈ ਨਹੀਂ ਮਤਲਬ ਛੱਡਿਆ ਕਿ ਮਤਲਬ ਜਿਹੜਾ ਕਿ ਉਹ ਪਿੱਛੋਂ ਫਾਈਨਾਂਸ ਵੱਲੋਂ ਸਾਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ।
ਜੀ ਜੀ
ਔਰ ਪਰਮਾਤਮਾ ਨੇ ਚਾਹਿਆ ਇਹ ਸਮਝੋ ਇਹ ਸਦਾ ਬਹਾਰ ਹੀ ਸਮਝੋ ਲੱਗਾ ਰਹੇ, ਇਹ ਕਦੀ ਵੀ ਜਿਹੜਾ ਕਿ ਨਹੀਂ ਖਤਮ ਨਹੀਂ ਹੋ ਸਕਦਾ।
ਜੀ ਜੀ ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਇਹ 365 ਦਿਨ ਲੰਗਰ ਚੱਲਦਾ ਹੈ ਜੀ, 10 ਰੁਪਏ ਥਾਲੀ, ਬੜਾ ਸਹਿਯੋਗ ਹੈ ਬਟਾਲਾ ਵਾਸੀਆਂ ਦਾ, ਤਾਂ ਨਾਲ ਦੀ ਨਾਲ ਜਿਹੜੀ ਸਾਡੀ 31 ਮੈਂਬਰੀ ਕਮੇਟੀ ਟੀਮ ਬਣੀ ਹੈ, ਉਹਨਾਂ ਦਾ ਵੀ ਸਹਿਯੋਗ ਹੈ। ਸੋ ਮੈਂਬਰਾਂ ਵੱਲੋਂ ਅੱਜ ਨਵਰਾਤੇ ਦੀਆਂ ਵੀ ਮੁਬਾਰਕਬਾਦ ਦਿੱਤੀਆਂ ਗਈਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਭੋਜਨ ਛਕਣ ਆਂਦਾ ਹੈ ਤੇ ਬਟਾਲਾ ਸ਼ਹਿਰ ਵਿੱਚ 10 ਰੁਪਏ ਥਾਲੀ ਪੇਟ ਭਰ ਖਾਣਾ ਜਿਹੜਾ ਹੈ ਖਵਾਇਆ ਜਾਂਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਅਮੇਜ਼ਿੰਗ ਟੀਵੀ USA, Lucky Rajput, Gurdaspur.